ਕੀਤਾ ਗਿਆ। ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਪੂਰੇ ਘਟਨਾ ਕ੍ਰਮ ਦੇ ਵਿੱਚ ਜਿਹੜਾ ਦੇਸੀ ਪਿਸਟਲ, ਦੋ ਦਾਤ, ਵਾਰਦਾਤ ਵਿੱਚ ਵਰਤੀ ਗਈ ਕਾਰ ਸਮੇਤ ਚਾਰ ਦੇ ਕਰੀਬ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੋਈ ਜਦੋਂ ਪੁਲਿਸ ਨੇ ਕਾਂਗਰਸੀ ਆਗੂ ਦੇ ਪੁੱਤਰ ਦੇ ਕਤਲ ਦਾ ਮਾਮਲਾ ਸੁਲਝਾਉਂਦੇ ਹੋਏ ਉਸਦੇ ਹੀ ਚਾਰ ਦੋਸਤਾਂ ਨੂੰ ਗ੍ਰਿਫਤਾਰ ਕੀਤਾ। ਇਸ ਦੌਰਾਨ ਕਾਂਗਰਸੀ ਆਗੂ ਫੁੱਟ-ਫੁੱਟ ਕੇ ਰੋਇਆ ਤੇ ਇਹੀ ਦੁਹਾਈਆਂ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਕਦੇ ਵੀ ਕਿਸੇ ਦਾ ਇੰਨਾ ਨਾ ਕਰੋ ਕਿ ਉਹ ਤੁਹਾਡੀ ਜਾਨ ਦਾ ਵੈਰੀ ਹੀ ਬਣ ਜਾਏ। ਕਾਂਗਰਸੀ ਆਗੂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਦਾ ਪੁੱਤਰ ਪਹਿਲਾਂ ਇਹਨਾਂ ਦੇ ਨਾਲ ਬਿਜ਼ਨਸ ਕਰਦਾ ਹੁੰਦਾ ਸੀ, ਇਹਨਾਂ ਦੀ ਬੜੀ ਮਦਦ ਕੀਤੀ, ਪਰ ਬਾਅਦ ਵਿੱਚ ਇਹਨਾਂ ਦੇ ਵੱਲੋਂ ਉਸਦੇ ਹੀ ਪੁੱਤਰ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਦਰਅਸਲ 2 ਦਿਨ ਪਹਿਲਾਂ ਕਾਂਗਰਸੀ ਆਗੂ ਦੇ ਪੁੱਤਰ ਦਾ ਸ਼ਰੇਆਮ ਦਾਤ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਉਸਦੇ ਹੀ ਦੋਸਤਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਨੌਜਵਾਨ ਪਹਿਲਾਂ ਇਕੱਠੇ ਕੰਮ ਕਰਦੇ ਹੁੰਦੇ ਸੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਆਪਸੀ ਰੰਜਿਸ਼ ਦੇ ਤਹਿਤ ਹੀ ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਤਾਂ ਕਾਂਗਰਸੀ ਆਗੂ ਜਿਹੜਾ ਹੈ, ਉਸ ਦੇ ਵੱਲੋਂ ਜਿੱਥੇ ਪੁਲਿਸ ਦੀ ਕਾਰਗੁਜ਼ਾਰੀ ਦੀ ਸ਼ਲਾਘਾ ਕੀਤੀ ਗਈ ਹੈ, ਉੱਥੇ ਇਹ ਵੀ ਕਿਹਾ ਗਿਆ ਹੈ ਕਿ ਇਹਨਾਂ ਗੈਂਗਸਟਰਾਂ ਕੋਲੋਂ ਦੂਰ ਰਹਿਣਾ ਚਾਹੀਦਾ ਹੈ, ਇਹਨਾਂ ਦੀ ਕਦੇ ਵੀ ਮਦਦ ਨਹੀਂ ਕਰਨੀ ਚਾਹੀਦੀ। ਦਰਅਸਲ ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਕਾਂਗਰਸੀ ਆਗੂ ਦੇ ਪੁੱਤਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਇਸ ਘਟਨਾਕ੍ਰਮ ਦੇ ਵਿੱਚ ਪੁਲਿਸ ਦੇ ਵੱਲੋਂ ਮੰਡੀ ਗੋਬਿੰਦਗੜ੍ਹ, ਖੰਨਾ, ਖਰੜ, ਚੰਡੀਗੜ੍ਹ ਦੋਰਾਹਾ, ਸਮਰਾਲਾ ਅਤੇ ਹੋਰ ਇਲਾਕਿਆਂ ਦੇ ਵਿੱਚ ਦਹਿਸ਼ਤ ਫੈਲਾਉਣ ਵਾਲੇ ਚਾਰ ਦੇ ਕਰੀਬ ਮੁੰਡਿਆਂ ਨੂੰ ਨਾਮਜ਼ਦ ਕਰਦੇ ਹੋਏ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਸ ਦੌਰਾਨ ਉੱਥੇ ਮੁੰਡੇ ਦੇ ਪਿਓ ਨੂੰ ਵੀ ਸੱਦਿਆ ਜਾਂਦਾ, ਜਿਸ ਵੱਲੋਂ ਇਹ ਤਸਦੀਕ ਕੀਤਾ ਜਾਂਦਾ ਕਿ ਉਸਦੇ ਹੀ ਪੁੱਤਰ ਦੇ ਦੋਸਤ ਨੇ। ਤਾਂ ਪਿਓ ਦੇ ਵੱਲੋਂ ਇਹ ਗੱਲ ਨੌਜਵਾਨਾਂ ਨੂੰ ਆਖੀ ਗਈ ਹੈ ਕਿ ਇਹਨਾਂ ਗੈਂਗਸਟਰਾਂ ਦੇ ਕੋਲੋਂ ਦੂਰ ਰਹੋ, ਇਹ ਕਿਸੇ ਦੇ ਮਿੱਤ, ਕਿਸੇ ਦੇ ਸਾਥੀ ਨਹੀਂ ਬਣਦੇ, ਇਹਨਾਂ ਦੇ ਵੱਲੋਂ ਮੇਰੇ ਪੁੱਤ ਦੇ ਨਾਲ ਵੀ ਧੋਖਾ ਕੀਤਾ ਗਿਆ। ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਪੂਰੇ ਘਟਨਾ ਕ੍ਰਮ ਦੇ ਵਿੱਚ ਜਿਹੜਾ ਦੇਸੀ ਪਿਸਟਲ, ਦੋ ਦਾਤ, ਵਾਰਦਾਤ ਵਿੱਚ ਵਰਤੀ ਗਈ ਕਾਰ ਸਮੇਤ ਚਾਰ ਦੇ ਕਰੀਬ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਰਨਜੀਤ ਸਿੰਘ ਦੇ ਪਿਤਾ ਮਨਜੀਤ ਸਿੰਘ, ਜਿਹੜੇ ਕਿ ਕਾਂਗਰਸ ਦੇ ਆਗੂ ਨੇ, ਉਹਨਾਂ ਦਾ ਪੁਲਿਸ ਦੀ ਕਾਰਗੁਜ਼ਾਰੀ ਦੀ ਸ਼ਲਾਘਾ ਵੀ ਕੀਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਬੱਚਿਆਂ ਨੂੰ ਗਲਤ ਕੰਮ ਕਰਨ ਤੋਂ ਰੋਕੋ।
ਉਸ ਦਾ 32 ਸਾਲਾਂ ਦਾ ਬੇਟਾ ਸੀ ਤੇ 12 ਸਾਲਾਂ ਦੀ ਆਪਣੀ ਧੀ ਅਤੇ ਪਤਨੀ ਨੂੰ ਛੱਡ ਕੇ ਇਸ ਜਹਾਨੋਂ ਤੁਰ ਗਿਆ। ਉਸ ਦੇ ਬੇਟੇ ਨੇ ਇਹਨਾਂ ਦੀ ਬੜੀ ਮਦਦ ਕੀਤੀ, ਪਰ ਇਹ ਉਸਦੇ ਸਖੇ ਨਹੀਂ ਬਣੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਫਤਿਹਗੜ੍ਹ ਸਾਹਿਬ ਡਾਕਟਰ ਰਵਜੋਤ ਗਰੇਵਾਲ ਦੇ ਵੱਲੋਂ ਵੀ ਇਹ ਦੱਸਿਆ ਗਿਆ ਕਿ ਪਹਿਲਾਂ ਇਕੱਠੇ ਕੰਮ ਕਰਿਆ ਕਰਦੇ ਸੀ, ਫਿਰ ਉਸ ਤੋਂ ਬਾਅਦ ਇਹ ਜੋ ਨੌਜਵਾਨ ਹੈ ਤਰਨਜੀਤ ਸਿੰਘ, ਇਹਨਾਂ ਤੋਂ ਅਲੱਗ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸਾਰੀ ਦੀ ਸਾਰੀ ਗੈਂਗ ਤਰਨਜੀਤ ਸਿੰਘ ਦੀ ਦੁਸ਼ਮਣ ਬਣ ਜਾਂਦੀ ਹੈ। ਉਹਨਾਂ ਨੂੰ ਇੰਜ ਲੱਗਦਾ ਕਿ ਸ਼ਾਇਦ ਇਹ ਉਹਨਾਂ ਦੇ ਅਗੇਂਸਟ ਕੰਮ ਕਰ ਰਿਹਾ, ਜਿਸ ਤੋਂ ਬਾਅਦ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਬਾਕੀ ਤੱਥ ਪੁਲਿਸ ਦੇ ਵੱਲੋਂ ਵੈਰੀਫਾਈ ਕੀਤੇ ਜਾ ਰਹੇ ਨੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਬੇਟੇ ਨੇ, ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਅਰੈਸਟ ਕਰ ਲਏ। ਮੈਂ ਪੁਲਿਸ ਦਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਜਿਹੜਾ 2-3 ਦਿਨਾਂ ਦੇ ਵਿੱਚ ਹੀ ਇਹਨਾਂ ਨੇ ਸਾਰੇ ਅਰੈਸਟ ਕਰ ਲਏ। ਜਿਹੜੇ ਕਹਿੰਦੇ ਸੀ ਅਸੀਂ ਅਰੈਸਟ ਨਹੀਂ ਹੋਣਾ, ਸਾਨੂੰ ਕੋਈ ਅਰੈਸਟ ਕਰ ਨਹੀਂ ਸਕਦਾ, ਉਹ ਕਰ ਲਏ। ਮੈਂ ਸਾਰੀ ਫਤਿਹਗੜ੍ਹ ਪੁਲਿਸ ਦਾ, ਸਾਰੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਮੈਡਮ ਜੀ ਨੇ, ਐਸਐਸਪੀ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਉੱਥੇ ਇੱਕ ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ, ਜਿਹੜੇ ਬੱਚੇ ਅੱਜ ਕੱਲ੍ਹ ਬਿੱਲਾਂ ਦਾ ਕੰਮ ਕਰਦੇ ਆ, ਨਵੇਂ ਨਵੇਂ ਕਰਦੇ ਨੇ, ਉਹਨਾਂ ਨੇ ਇਹ ਗੈਂਗਸਟਰ ਹਾਇਰ ਕਰ ਲਏ। ਇਹ ਗੈਂਗਸਟਰ ਜਿੰਨੇ ਵੀ ਤਕਰੀਬਨ ਸਾਰੇ ਖੰਨੇ ਦੇ ਆ, ਮੰਡੀ ਦਾ ਕੋਈ ਨਹੀਂ ਹੈ। ਤੇ ਇਹ ਕੀ ਕਰਦੇ ਨੇ, ਕਿਸ ਤੋਂ 20,000 ਲੈ ਲੈਂਦੇ ਨੇ, ਕਿਸ ਤੋਂ 50,000 ਲੈ ਲੈਂਦੇ ਨੇ, ਕਈਆਂ ਤੋਂ ਲੱਖ ਲੈ ਲੈਂਦੇ ਨੇ। ਇਹ ਬੰਦ ਹੋਣਾ ਚਾਹੀਦਾ। ਬੱਚਿਆਂ ਨੂੰ ਕਹਿਣਾ ਵੀ ਇਹਨਾਂ ਤੋਂ ਪਰੇ ਹੋ ਜਾਓ, ਇਹ ਕਿਸੇ ਦੇ ਨਹੀਂ ਹੈਗੇ। ਇਹ ਜੇ ਬੇਟੇ ਨੇ ਵੀ ਇਹਨਾਂ ਦੀ ਬੜੀ ਹੈਲਪ ਕਰਕੇ ਦੇਖੀ ਹੈ, ਕਿਉਂਕਿ ਬੇਟਾ ਵੀ ਸਕ੍ਰੈਪ ਦਾ ਕੰਮ ਕਰਦਾ ਸੀਗਾ, ਜੋ ਕਿ ਚਾਹੇ ਜੋ ਮਰਜ਼ੀ ਕਹੀ ਜਾਣ, ਬੇਟੇ ਦਾ ਸਕ੍ਰੈਪ ਦਾ ਕੰਮ ਸੀਗਾ। ਹੁਣ ਲੁਧਿਆਣੇ ਕੰਮ ਕਰਦਾ ਸੀਗਾ ਸ਼ੇਅਰ ਮਾਰਕੀਟ ਦਾ। ਚਲੋ ਮੈਂ ਇਹਨੂੰ ਪਰੇ ਹੀ ਕਰਤਾ ਸੀ, ਮੈਂ ਕਿਹਾ ਯਾਰ ਆਪਾਂ ਲੜਨਾ ਨਹੀਂ ਕਿਸੇ ਨਾਲ, ਆਪਣਾ ਮਹਾਜਨ ਬੰਦਾ ਹੈ। ਮੈਂ ਕਿਹਾ ਮੈਂ ਤੈਨੂੰ ਵਧੀਆ ਬਿਜ਼ਨਸਮੈਨ ਦੇਖਣਾ ਚਾਹੁੰਦਾ, ਇਸ ਕਰਕੇ ਮੈਂ ਇਹਨੂੰ ਉੱਥੇ ਭੇਜਤਾ ਸੀ। ਹੁਣ ਮੈਂ ਅੱਗੇ ਬੱਚਿਆਂ ਨੂੰ ਵੀ ਕਰਦਾ, ਜਿਹੜੇ ਬੱਚੇ ਨੇ, ਮੇਰੇ ਭੈਣ ਭਰਾ ਨੇ, ਦੋਸਤ ਮਿੱਤਰ ਨੇ, ਕੰਮ ਕਰਦੇ ਨੇ ਇਹ ਬਿਲਾਂ ਦਾ, ਜਾਂ ਇਹਨਾਂ ਨੂੰ ਖੂਨ ਮੂੰਹ ਨਾ ਲਾਓ। ਇਹਨਾਂ ਦੇ ਖੂਨ ਮੂੰਹ ਲੱਗਿਆ ਹੋਇਆ, ਇਹ ਉਹ ਸੱਪ ਨੇ ਜਿਹੜੇ ਜਿੰਨਾ ਮਰਜ਼ੀ ਦੁੱਧ ਪਿਲਾ ਲਓ, ਇਹਨਾਂ ਨੇ ਤੁਹਾਨੂੰ ਡੰਗਣਾ ਹੀ ਡੰਗਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਦੂਰ ਕਰ ਦਿਓ, ਇਹਨਾਂ ਨਾਲ ਕੋਈ ਸੁਣੋ ਨਾ, ਇਹਨਾਂ ਨੂੰ ਕੋਈ ਆਪਣੇ ਕੋਲ ਨਾ ਬਿਠਾਓ। ਇਹ ਤੁਹਾਡੇ ਕੋਲ ਬੈਠ ਕੇ ਤੁਹਾਡਾ ਹੀ ਨੁਕਸਾਨ ਕਰਕੇ ਮੇਰਾ ਹੋ ਗਿਆ। ਇਸ ਕਰਕੇ ਮੈਂ ਚਾਹੁੰਦਾ ਵੀ ਸ਼ਹਿਰ ਵਾਸੀਆਂ ਦਾ ਕਿਸੇ ਹੋਰ ਦਾ ਨਾ ਹੋਵੇ।
ਉਹ ਪੰਜਾਂ ਚੋਂ ਜਿਹੜੇ ਚਾਰ ਅਕਿਊਜ਼ਡ ਨੇ, ਉਹ ਅਰੈਸਟ ਕਰ ਲਏ ਨੇ। ਇਸ ਕੇਸ ਦੇ ਵਿੱਚ ਜੋ ਖਾਸ ਗੱਲ ਹੈ ਕਿ ਇਹ ਇੱਕ ਧੀਰਜ ਬੱਤਾ ਨਾਮ ਦਾ ਵਿਅਕਤੀ ਸੀ, ਜੋ ਕਿ ਇੱਕ ਇੱਥੇ ਖੰਨੇ ਏਰੀਆ ਦੇ ਵਿੱਚ, ਮੰਡੀ ਗੋਬਿੰਦਗੜ੍ਹ ਏਰੀਆ ਦੇ ਵਿੱਚ ਇੱਕ ਗੈਂਗ ਕਿਸਮ ਦਾ ਚਲਾਉਂਦਾ ਸੀਗਾ ਤੇ ਲੋਕਾਂ ਤੋਂ ਫਿਰੌਤੀਆਂ ਤੇ ਨਸ਼ਿਆਂ ਦਾ ਕੰਮ ਕਰਦੇ ਸੀਗੇ। ਜੋ ਮਰਨ ਵਾਲੀ ਵਿਅਕਤੀ ਸੀਗੇ ਤਰਨਜੀਤ ਸਿੰਘ, ਉਹ ਇਹਨਾਂ ਦੇ ਨਾਲ ਪਹਿਲਾਂ ਜਾਣ ਪਛਾਣ ਸੀਗੇ, ਤਕਰੀਬਨ 5 ਸਾਲ ਤੋਂ ਇਹਨਾਂ ਨੂੰ ਜਾਣਦੇ ਸੀਗੇ। ਆਪਸ ਦੇ ਵਿੱਚ ਇਹਨਾਂ ਦੀ ਤਕਰੀਬਨ 1 ਸਾਲ ਪਹਿਲਾਂ ਇਹਨਾਂ ਦੀ ਬਣਨੀ ਬੰਦ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਧੀਰਜ ਬੱਤਾ ਹੈ, ਇਹਨੇ ਯੋਜਨਾਬੱਧ ਤਰੀਕੇ ਦੇ ਨਾਲ ਇਹ ਜਿਹੜਾ ਇਹਦੇ ਖਿਲਾਫ, ਇਹਦੇ ਗੈਂਗ ਦੇ ਖਿਲਾਫ ਜੋ ਇਹ ਕੰਮ ਹੋ ਰਿਹਾ ਸੀਗਾ, ਉਹ ਇਹਨਾਂ ਨੇ ਇਹਦਾ ਮਰਡਰ ਦਾ ਅੰਜਾਮ ਦਿੱਤਾ ਹੈ। ਤੇ ਇਸ ਕੇਸ ਦੇ ਵਿੱਚ ਜੋ FIR ਦਰਜ ਹੋਈ ਹੈ, ਉਹ ਧੀਰਜ ਬੱਤਾ ਉਰਫ ਧੀਰੂ, ਅਮਨਿੰਦਰ ਸਿੰਘ ਉਰਫ ਪ੍ਰਿੰਸ ਬੁੱਲੜ, ਤਰਨਪ੍ਰੀਤ ਸਿੰਘ ਉਰਫ ਤਰਨ, ਗੌਰਵ ਕੁਮਾਰ ਉਰਫ ਗੱਗੀ ਅਤੇ ਸੰਦੀਪ ਸਿੰਘ ਉਰਫ ਬਾਕਸਰ ਦੇ ਖਿਲਾਫ ਜਿਹੜਾ ਇਹ FIR ਦਰਜ ਹੋਈ ਹੈ। ਇਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਨੇ ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਜਿਸ ਗੱਡੀ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜੋ ਕਿ ਇੱਕ ਕਾਲੀ ਸਕਾਰਪੀਓ ਸੀਗੀ, ਉਹਨੂੰ ਰਿਕਵਰ ਕੀਤਾ ਗਿਆ ਹੈ ਤੇ ਜਿਹੜਾ ਮਰਡਰ ਦਾ ਜਿਹੜਾ ਵੈਪਨ ਸੀਗਾ, ਜੋ ਕਿ ਇੱਕ ਦਾਅ ਸੀ, ਉਹਨੂੰ ਰਿਕਵਰ ਕੀਤੀ ਗਈ ਹੈ। ਮੈਂ ਇੱਕ ਹੋਰ ਸਾਰਿਆਂ ਦੇ ਸਾਹਮਣੇ ਗੱਲ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ ਕਿ ਜਿਹੜੇ ਧੀਰਜ ਬੱਤਾ ਹੈ, ਇਹਦੀ ਕ੍ਰਿਮੀਨਲ ਹਿਸਟਰੀ ਇਸ ਤਰੀਕੇ ਦੀ ਕਿ ਇਹਦੇ ਤੇ 15 ਮੁਕੱਦਮੇ ਪਹਿਲਾਂ ਦਰਜ ਨੇ ਤੇ ਇਸ ਤੋਂ ਹੁਣ ਇਸ ਕੇਸ ਦੇ ਵਿੱਚ ਵੀ ਇੱਕ ਇਲਿਸਿਟ ਵੈਪਨ ਦੀ ਰਿਕਵਰੀ ਵੀ ਕੀਤੀ ਗਈ ਹੈ। ਜਿਹੜਾ ਅਮਨਿੰਦਰ ਸਿੰਘ ਉਰਫ ਪ੍ਰਿੰਸ ਬੁੱਲੜ ਹੈ, ਇਹਦੇ ਤੇ 12 ਪਰਚੇ ਦਰਜ ਨੇ ਤੇ ਜਿਹੜਾ ਸੰਦੀਪ ਸਿੰਘ ਉਰਫ ਬਾਕਸਰ ਹੈ, ਇਹਦੇ ਤੇ 8 ਪਰਚੇ ਦਰਜ ਨੇ। ਤਾਂ ਇਸ ਦੇ ਨਾਲ ਹੀ ਜਿਹੜੇ ਕ੍ਰਿਮੀਨਲ ਪ੍ਰਵਿਰਤੀ ਦੇ ਲੋਕ ਨੇ, ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਕੇਸ ਦੇ ਵਿੱਚ ਸਾਨੂੰ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਹੈ। ਜਿਹੜੀ ਕੋਈ ਅਰੈਸਟ ਰਹਿੰਦੀ ਹੈ, ਜੇ ਕੋਈ ਹੋਰ ਲੋਕ ਵੀ ਇਹਦੇ 'ਚ ਇਨਵੋਲਵਡ ਨੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏਗਾ ਤੇ ਜਿਹੜੀ ਇਸ ਪੂਰੇ ਕੇਸ ਦੇ ਵਿੱਚ ਲੌਜੀਕਲ ਕਨਕਲੂਜਨ ਤੱਕ ਇਸ ਕੇਸ ਨੂੰ ਲੈ ਕੇ ਜਾਂਦਾ ਜਾਏਗਾ।
ਕੀ ਰੰਜਿਸ਼ ਸੀ ਮਾਮਲੇ ਦੀ?
ਇਹਨਾਂ ਦਾ ਜਿੱਦਾਂ ਮੈਂ ਦੱਸਿਆ ਜੀ ਕਿ ਆਪਸ ਦੇ ਵਿੱਚ ਪਹਿਲਾਂ ਕੰਮ ਇਕੱਠੇ ਕਰਦੇ ਹੁੰਦੇ ਸੀਗੇ, ਫਿਰ ਉਹ ਵੱਖਰਾ ਹੋ ਗਿਆ ਇਹਨਾਂ ਤੋਂ, ਤਾਂ ਇਹ ਰੰਜਿਸ਼ ਰੱਖਦੇ ਸੀਗੇ ਕਿ ਇਹ ਇਹਨਾਂ ਤੋਂ ਵੱਖਰੇ ਤੌਰ ਤੇ ਕੰਮ ਕਰਨ ਲੱਗ ਗਿਆ ਹੈ।
ਤਾਂ।
ਜਦੋਂ ਪੁਲਿਸ ਨੇ ਕਾਂਗਰਸੀ ਆਗੂ ਦੇ ਪੁੱਤਰ ਦੇ ਕਤਲ ਦਾ ਮਾਮਲਾ ਸੁਲਝਾਉਂਦੇ ਹੋਏ ਉਸਦੇ ਹੀ ਚਾਰ ਦੋਸਤਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੌਰਾਨ ਕਾਂਗਰਸੀ ਆਗੂ ਫੁੱਟ-ਫੁੱਟ ਕੇ ਰੋਇਆ ਤੇ ਇਹੀ ਦੁਹਾਈਆਂ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਕਦੇ ਵੀ ਕਿਸੇ ਦਾ ਇੰਨਾ ਨਾ ਕਰੋ ਕਿ ਉਹ ਤੁਹਾਡੀ ਜਾਨ ਦਾ ਵੈਰੀ ਹੀ ਬਣ ਜਾਏ। ਕਾਂਗਰਸੀ ਆਗੂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਦਾ ਪੁੱਤਰ ਪਹਿਲਾਂ ਇਹਨਾਂ ਦੇ ਨਾਲ ਬਿਜ਼ਨਸ ਕਰਦਾ ਹੁੰਦਾ ਸੀ, ਇਹਨਾਂ ਦੀ ਬੜੀ ਮਦਦ ਕੀਤੀ, ਪਰ ਬਾਅਦ ਵਿੱਚ ਇਹਨਾਂ ਦੇ ਵੱਲੋਂ ਉਸਦੇ ਹੀ ਪੁੱਤਰ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਦਰਅਸਲ 2 ਦਿਨ ਪਹਿਲਾਂ ਕਾਂਗਰਸੀ ਆਗੂ ਦੇ ਪੁੱਤਰ ਦਾ ਸ਼ਰੇਆਮ ਦਾਤ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਉਸਦੇ ਹੀ ਦੋਸਤਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਦੇ ਵੱਲੋਂ